ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਇਹ ਬੇਨੰਤੀ ਸੁਣ ਪ੍ਰਭ ਮੇਰੇ, ਦੇਹ ਨਾਮ ਕਰ ਆਪਣੇ ਚੇਰੇ। ਇਹ ਬੇਨੰਤੀ ਸੁਣ ਪ੍ਰਭ ਮੇਰੇ, ਦੇਹ ਨਾਮ ਕਰ ਆਪਣੇ ਚੇਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਗੁਰ ਪਿਆਰੀ ਗੁਰਸਵਾਰੀ ਸਾਧ ਸੰਗਤ ਜੀਓ, ਆਪ ਸੰਗਤ ਵਡਭਾਗੇ ਹੋ ਜੋ ਸਤਿਗੁਰ ਜੀ ਦੀ ਹਰ ਜਸ ਬਾਣੀ ਦਾ ਹਰ ਜਸ ਬਾਣੀ ਸਰਵਣ ਕਰ ਕਰਕੇ ਇਹ ਜੋ ਮਨੁੱਖਾ ਜਨਮ ਹੈ ਇਸ ਨੂੰ ਸਫਲਾ ਕਰ ਰਹੇ ਹੋ। ਧੰਨ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੇ ਹੋ। ਅੱਜ ਆਪ ਸੰਗਤ ਨਾਲ ਜੋ ਸ਼ਬਦ ਦੀ ਵਿਚਾਰ ਕਰਨੀ ਹੈ। ਜਲ ਕੀ ਭੀਤ ਪਵਨ ਕਾ ਥੰਬਾ, ਰਕਤ ਬੂੰਦ ਕਾ ਗਾਰਾ। ਹਾਡ ਮਾਸ ਨਾੜੀ ਕੋ ਪਿੰਜਰ, ਪੰਖੀ ਬਸੈ ਵਿਚਾਰਾ। ਪ੍ਰਾਣੀ ਕਿਆ ਮੇਰਾ ਕਿਆ ਤੇਰਾ, ਜੈਸੇ ਤਰਵਰ ਪੰਖ ਬਸੇਰਾ। ਕਹਿਣ ਲੱਗੇ ਜਲ ਕੀ ਭੀਤ, ਪਾਣੀ ਦੀ ਕੰਧ, ਜਲ ਕੀ ਭੀਤ ਪਵਨ ਕਾ ਥੰਬਾ, ਪਾਣੀ ਦੀ ਕੰਧ ਬਣਾ ਕਰਕੇ ਤੇ ਹਵਾ ਦਾ ਉਹਨੂੰ ਸਹਾਰਾ ਦਿੱਤਾ ਹੈ। ਜਲ ਕੀ ਭੀਤ ਪਵਨ ਕਾ ਥੰਬਾ, ਰਕਤ ਬੂੰਦ ਕਾ ਗਾਰਾ। ਮਾਤਾ ਦੇ ਖੂਨ ਦਾ ਤੇ ਪਿਤਾ ਦੀ ਬੂੰਦ ਦਾ ਜੋ ਉਹਨੂੰ ਗਾਰਾ ਲਾਇਆ ਹੈ। ਜਲ ਕੀ ਭੀਤ ਪਵਨ ਕਾ ਥੰਬਾ, ਰਕਤ ਬੂੰਦ ਕਾ ਗਾਰਾ, ਹਾਡ ਮਾਸ ਨਾੜੀ ਕੋ ਪਿੰਜਰ। ਹੱਡੀਆਂ ਦਾ ਢਾਂਚਾ ਬਣਾ ਕਰਕੇ ਹਾਡ ਮਾਸ, ਮਾਸ ਦਾ ਉਹਨੂੰ ਜੋ ਸਿਮਟ ਲਗਾ ਕਰਕੇ, ਹਾਡ ਮਾਸ ਨਾੜੀ ਕੋ ਪਿੰਜਰ, ਇੱਕ ਜੋ ਪੁਤਲਾ ਬਣਾ ਕੇ, ਹਾੜ ਮਾਸ ਨਾੜੀ ਕੋ ਪਿੰਜਰ ਪੰਖੀ ਬਸੇ ਵਿਚਾਰਾ, ਇੱਕ ਜਿਹੜੀ ਜੀਵ ਆਤਮਾ ਪੰਛੀ ਦੀ ਤਰ੍ਹਾਂ ਇਹਦੇ ਵਿੱਚ ਬਿਠਾ ਦਿੱਤੀ। ਪ੍ਰਾਣੀ ਕਿਆ ਮੇਰਾ ਕਿਆ ਤੇਰਾ, ਜੈਸੇ ਤਰਵਰ ਪੰਖ ਬਸੇਰਾ। ਕਹਿਣ ਲੱਗੇ ਪ੍ਰਾਣੀ, ਇਹਦੇ ਵਿੱਚ ਨਾ ਕੁਝ ਮੇਰਾ ਹੈ ਤੇ ਨਾ ਕੁਝ ਤੇਰਾ ਹੈ। ਇਹ ਸਰੀਰ ਤੇ ਆਤਮਾ ਦਾ ਜੋ ਆਪਸੀ ਰਿਸ਼ਤਾ ਇਸ ਤਰ੍ਹਾਂ ਹੈ ਜੈਸੇ ਜਿਸ ਤਰ੍ਹਾਂ ਜਿਹੜਾ ਦਰਖਤ ਵਾ ਉਹਦੇ ਉੱਤੇ ਇੱਕ ਪੰਛੀ ਬੈਠਾ ਹੈ। ਪ੍ਰਾਣੀ ਕਿਆ ਮੇਰਾ ਕਿਆ ਤੇਰਾ, ਜੈਸੇ ਤਰਵਰ ਪੰਖ ਬਸੇਰਾ। ਜੈਸੇ ਰੁੱਖ ਉੱਤੇ ਇੱਕ ਪੰਛੀ ਬੈਠਾ ਹੈ ਨਾ, ਇਸ ਤਰ੍ਹਾਂ ਹੀ ਇਹ ਸਰੀਰ ਬਣਾ ਕੇ ਤੇ ਇਹਦੇ ਵਿੱਚ ਆਤਮਾ ਇੱਕ ਪੰਛੀ ਦੀ ਤਰ੍ਹਾਂ ਬਿਠਾ ਦਿੱਤੀ। ਹੇ ਜੀਵ, ਤੂੰ ਮਾਨ ਨਾ ਕਰ, ਕੋਈ ਪਤਾ ਨਹੀਂ ਕਿਹੜੇ ਵੇਲੇ ਇਹ ਜਿਹੜਾ ਪੰਛੀ ਸੀ ਦਰਖਤ ਤੋਂ ਉੱਡ ਜਾਣਾ ਹੈ। ਜੈਸੇ ਤਰਵਰ ਪੰਖ ਬਸੇਰਾ। ਕਹਿਣ ਲੱਗੇ ਇੱਕ ਪੰਛੀ ਦੀ ਤਰ੍ਹਾਂ ਹੀ ਹੈ ਜਿਹੜਾ ਰੁੱਖ ਤੇ ਬੈਠਾ ਹੋਇਆ, ਇਹ ਜੀਵ ਆਤਮਾ ਇਸ ਤਰ੍ਹਾਂ ਇਹਦੇ ਤੇ ਬਿਠਾਇਆ ਹੋਇਆ ਹੈ। ਰਾਖੋ ਕੰਧ ਉਸਾਰੋ ਨੀਵਾਂ, ਸਾਢੇ ਤੀਨ ਹਾਥ ਤੇਰੀ ਸੀਮਾ। ਕਹਿਣ ਲੱਗੇ ਤੂੰ ਡੂੰਘੀਆਂ ਡੂੰਘੀਆਂ ਨੀਹਾਂ ਪੁੱਟ ਕੇ ਸੋਹਣੀਆਂ ਕੰਧਾਂ ਬਣਾ ਕੇ ਜੋ ਮਹਿਲ ਬਣਾਉਣਾ ਹੈ ਨਾ, ਤੇ ਤੇਰੇ ਕੰਮ ਸਿਰਫ ਸਾਢੇ ਤਿੰਨ ਹੱਥ ਧਰਤੀ ਆਉਣੀ। ਸਾਢੇ ਤਿੰਨ ਹੱਥ ਜਿਹੜੇ ਨਾ ਲਗਭਗ ਗੁਰੂ ਪਿਆਰ ਵਾਲੇ ਗੁਰੂ ਸੰਗਤ ਜੀ, ਸਾਧ ਸੰਗਤ ਜੀ, ਇੱਥੋਂ ਲੈ ਕੇ ਆ ਜਿਹੜਾ ਸਾਡਾ ਹੱਥ ਹੁੰਦਾ ਹੈ ਨਾ ਇੰਨਾ ਇੱਥੋਂ, ਇਹ ਹਰੇਕ ਦੀ ਜੇ ਲੰਬਾਈ ਵੱਧ ਹੋਏਗੀ ਤੇ ਉਹਦੇ ਇਹ ਲੰਬਾਈ ਵੀ ਫਰਕ ਹੁੰਦਾ। ਇਸ ਲਈ ਇਹ ਸਾਢੇ ਤਿੰਨ ਹੱਥ ਜੋ ਸਾਡੇ ਸਰੀਰ ਦਾ ਲੰਬਾਈ ਹੁੰਦੀ ਹੈ, ਸਾਢੇ ਤਿੰਨ ਹੱਥ ਤੇਰੀ ਇੰਨੀ ਧਰਤੀ ਤੇਰੇ ਕੰਮ ਆਉਣੀ। ਰਾਖੋ ਕੰਧ ਉਸਾਰੋ ਨੀਵਾਂ, ਸਾਢੇ ਤਿੰਨ ਹੱਥ ਤੇਰੀ ਸੀਮਾ। ਬਾਂਕੇ ਬਾਲ ਪਾਗ ਸਿਰ ਢੇਰੀ, ਇਹ ਤਨ ਹੋਏਗੋ ਭਸਮ ਕੀ ਢੇਰੀ। ਕਹਿਣ ਲੱਗੇ ਤੂੰ ਸੋਹਣੇ ਸੋਹਣੇ ਵਾਲ ਸਵਾਰ ਕੇ ਸੋਹਣੀਆਂ ਸੋਹਣੀਆਂ ਪੱਗਾਂ ਬੰਨ੍ਹਦਾ ਏ, ਤੇ ਆਖਰ ਨੂੰ ਹੋਣਾ ਕੀ ਏ? ਇੱਕ ਭਸਮ ਦੀ ਢੇਰੀ ਰਹਿ ਜਾਣੀ, ਇੱਕ ਸੁਆਹ ਦੀ ਢੇਰੀ ਹੋ ਜਾਣਾ। ਬਾਂਕੇ ਬਾਲ ਪਾਗ ਸਿਰ ਢੇਰੀ, ਇਹ ਤਨ ਹੋਏਗੋ ਭਸਮ ਕੀ ਢੇਰੀ। ਸਿਰਫ ਇੱਕ ਸੁਆਹ ਦੀ ਢੇਰੀ ਰਹਿ ਜਾਣੀ। ਇਹ ਤਨ ਹੋਏਗੋ ਭਸਮ ਕੀ ਢੇਰੀ। ਮੇਰੀ ਜਾਤ ਕਮੀਨੀ ਪਾਤ ਕਮੀਨੀ, ਉਛਾ ਜਨਮ ਹਮਾਰਾ, ਤੁਮ ਸਰਨਾਗਤ ਰਾਜਾ ਰਾਮਚੰਦ, ਕਹਿ ਰਵਿਦਾਸ ਸਮਾਰਾ। ਭਗਤ ਰਵਿਦਾਸ ਜੀ, ਰਵਿਦਾਸ ਮਹਾਰਾਜ ਜੀ ਸਾਨੂੰ ਜੀਵਾਂ ਨੂੰ ਸਮਝਾਉਣਾ ਕਰ ਰਹੇ ਨੇ। ਕਹਿਣ ਲੱਗੇ ਕਿ ਮੇਰੀ ਜਾਤ ਵੀ ਨਹੀਂ ਚੰਗੀ, ਮੇਰੀ ਪਾਤ ਵੀ ਨਹੀਂ ਚੰਗੀ, ਪਰ ਕਹਿਣ ਲੱਗੇ, ਹੇ ਪ੍ਰਭੂ, ਹੇ ਪਰਮੇਸ਼ਰ, ਮੈਂ ਤੇਰੀ ਸ਼ਰਨ ਵਿੱਚ ਆ ਗਿਆ ਹਾਂ, ਤੂੰ ਜਿਹੜਾ ਤੂੰ ਸ੍ਰਿਸ਼ਟੀ ਨੂੰ ਚਲਾਉਣ ਵਾਲਾ ਏ, ਮੈਨੂੰ ਸਮਝ ਆ ਗਈ ਹੈ, ਮੈਂ ਤੇਰੀ ਪ੍ਰੀਤ ਵਿੱਚ ਜੁੜ ਗਿਆ ਹਾਂ। ਮੇਰੀ ਜਾਤ ਕਮੀਨੀ ਪਾਤ ਕਮੀਨੀ ਉਛਾ ਜਨਮ ਹਮਾਰਾ, ਤੁਮ ਸਰਨਾਗਤ ਰਾਜਾ ਰਾਮਚੰਦ ਕਹਿ ਰਵਿਦਾਸ, ਮੈਂ ਤੇਰੀ ਸ਼ਰਨ ਵਿੱਚ ਆ ਗਿਆ ਹਾਂ, ਮੇਰੇ ਤੇ ਕਿਰਪਾ ਕਰ। ਸੋ ਸਤਿਗੁਰੂ ਜੀ ਕਿਰਪਾ ਕਰਨ, ਸਾਨੂੰ ਜੀਵਾਂ ਨੂੰ ਨਾਮ ਬਾਣੀ ਸਿਮਰਨ ਦੀਆਂ ਦਾਤਾਂ ਬਖਸ਼ਣ, ਤਾਂ ਜੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।